ਮੈਂ ਅੱਜ ਜਿਹੜੀ ਜਗ੍ਹਾ ਤੇ ਲੈ ਕੇ ਆਇਆ ਤੁਹਾਨੂੰ, ਇਹ ਜਗ੍ਹਾ ਦੱਸ ਦਵਾਂ ਕਿ ਇਹ ਡਾਕਟਰ ਸ਼ਾਰਦਾ ਆਯੁਰਵੇਦਾ ਲੁਧਿਆਣਾ ਦੇ ਵਿੱਚ ਮੈਂ ਇਸ ਟਾਈਮ ਖੜਾ ਹਾਂ ਤੇ ਤੁਹਾਨੂੰ ਜਿਹੜੀ ਜਗ੍ਹਾ ਤੇ ਮੈਂ ਲੈ ਕੇ ਆਇਆ, ਅੰਦਰ ਮੈਂ ਲੈ ਕੇ ਚੱਲਦਾ। ਮੇਰੇ ਨਾਲ ਇੱਥੇ ਕੁਝ ਪੇਸ਼ੈਂਟਸ ਨੇ ਕਿ ਜਿਨ੍ਹਾਂ ਦੇ ਨਾਲ ਇਹੀ ਪ੍ਰੋਬਲਮ, ਜਿਵੇਂ ਮੈਂ ਹੁਣ ਪੌੜੀਆਂ ਚੜ੍ਹੀਆਂ ਤੇ ਜੇ ਮੈਂ ਇਹਨਾਂ ਨੂੰ ਚੜ੍ਹਨ ਨੂੰ ਕਹਿੰਦਾ ਤਾਂ ਇਹਨਾਂ ਦੇ ਸਾਹ ਫੁੱਲ ਜਾਂਦੇ ਸੀ ਕਦੇ। ਪਰ ਮੇਰੇ ਨਾਲ ਇੱਕ ਭੈਣ ਆ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਲੁਧਿਆਣਾ ਆਈ ਹਾਂ, ਸ਼ਹੀਦ ਭਗਤ ਸਿੰਘ ਨਗਰ ਤੋਂ।
ਅੱਛਾ
ਮੈਨੂੰ asthma ਦੀ ਪ੍ਰੋਬਲਮ ਸੀਗੀ ਅੱਜ ਤੋਂ ਪੰਜ ਸਾਲ ਪਹਿਲਾਂ। ਮੈਂ ਬਹੁਤ ਪਰੇਸ਼ਾਨ ਸੀਗੀ।
ਅੱਛਾ।
ਮੇਰਾ ਥੋੜ੍ਹਾ ਜਿਹਾ ਵੀ ਮੈਂ ਕੰਮ ਕਰਦੀ ਸੀ ਨਾ, ਮੇਰਾ ਸਾਹ ਫੁੱਲ ਜਾਂਦਾ ਸੀਗਾ।
ਹੂੰ
ਆਟਾ ਗੁੰਨ੍ਹਣਾ, ਪੌੜੀਆਂ ਨਹੀਂ ਚੜ੍ਹੀ ਜਾਂਦੀ, ਬਹੁਤ ਤੰਗ ਰਹਿੰਦੀ ਸੀਗੀ।
ਹੂੰ
ਇੱਕ ਦਿਨ ਮੈਂ ਸੋਸ਼ਲ ਮੀਡੀਆ 'ਤੇ ਵੀਡੀਓ ਦੇਖਦੀ ਸੀਗੀ ਡਾਕਟਰ ਸ਼ਾਰਦਾ ਦੀ।
ਹੂੰ ਹੂੰ
ਮੇਰੇ ਵਕਨ ਸੇਮ ਪੇਸ਼ੈਂਟ ਸੀਗਾ। ਉਹਨਾਂ ਨੂੰ ਦੇਖ ਕੇ, ਉਹਨਾਂ ਨੂੰ ਫੋਲੋ ਕਰਕੇ, ਉਹਨਾਂ ਦਾ ਨੰਬਰ ਲੈ ਕੇ ਮੈਂ ਅਪੋਇੰਟਮੈਂਟ ਲਿੱਤੀ, ਵਿਜਿਟ ਕੀਤਾ।
ਹੂੰ ਹੂੰ
ਮੈਂ ਮੇਰੀ ਇਹਨਾਂ ਨੇ ਪੰਦਰਾਂ ਦਿਨ ਦੀ ਮੈਡੀਸਨ ਚਲਾਈ।
ਠੀਕ ਹੈ।
ਠੀਕ ਹੈ, ਉਹਦੇ ਵਿੱਚ ਮੇਰਾ ਪੰਪ ਜਮਾਂ ਹੀ ਛੁੱਟ ਗਿਆ। ਜਿਹੜੇ ਡਾਕਟਰ ਕਹਿੰਦੇ ਸੀ ਨਾ ਜਗ੍ਹਾ ਜਗ੍ਹਾ ਜਾਂਦੀ ਸੀ, ਪੰਪ ਕਦੇ ਨਹੀਂ ਛੁੱਟਣਾ, ਮੇਰਾ ਪੰਪ ਬਿਲਕੁਲ ਬੰਦ ਹੋ ਗਿਆ।
ਹੂੰ ਅੱਛਾ, ਤੁਹਾਨੂੰ ਡਾਕਟਰ ਇਦਾਂ ਕਹਿੰਦੇ ਸੀ ਵੀ ਪੰਪ ਛੁੱਟ ਨਹੀਂ ਸਕਦਾ?
ਨਹੀਂ, ਹਾਂਜੀ, ਇਹੀ ਕਹਿੰਦੇ ਸੀ, ਕਿਤੇ ਵੀ ਜਾਂਦੀ ਸੀ, ਤੁਹਾਡਾ ਪੰਪ ਨਹੀਂ ਛੁੱਟੇਗਾ।
ਅੱਛਾ
ਅਤੇ ਇੱਧਰ ਆ ਕੇ ਮੇਰਾ ਪੰਪ ਬਿਲਕੁਲ ਬੰਦ ਹੋ ਗਿਆ।
ਅੱਛਾ, ਤੁਸੀਂ ਦਿਨ ਦੇ ਵਿੱਚ, ਜਿਵੇਂ ਹੁਣ ਮੈਂ ਪੌੜੀਆਂ ਚੜ੍ਹੀਆਂ ਨੇ, ਸਾਹ ਚੜ੍ਹ ਜਾਂਦਾ ਕੁੜੀਆਂ, ਤੁਹਾਨੂੰ ਤੁਹਾਨੂੰ ਵੀ ਸਾਹ ਚੜ੍ਹ ਜਾਂਦਾ ਸੀ ਇੱਦਾਂ?
ਬਿਲਕੁਲ। ਪਾ ਮੈਨੂੰ ਸਾਹ ਇੰਨਾ ਚੜ੍ਹ ਜਾਂਦਾ ਸੀ, ਮੈਂ ਖੜ੍ਹੀ ਨਹੀਂ ਹੋ ਪਾਉਂਦੀ ਸੀ, ਮੈਨੂੰ ਬਹਿਣਾ ਪੈਂਦਾ ਸੀ।
ਅੱਛਾ, ਤੇ ਦਿਨ ਦੇ ਵਿੱਚ ਪੰਪ ਕਿੰਨੀ ਕੁ ਵਾਰ ਲੈਂਦੇ ਸੀ ਫਿਰ ਤੁਸੀਂ?
ਇੰਨਾ ਜ਼ਿਆਦਾ ਸੀਗਾ ਮੇਰਾ। ਮੈਂ ਦੋ।
ਰੋਜ਼?
ਰੋਜ਼।
ਕਦੇ ਐਂ ਹੋਇਆ ਵੀ ਕਿਸੇ ਦਿਨ ਪੰਪ ਲੋੜ ਪੰਪ ਦੀ ਲੋੜ ਨਾ ਪਈ ਹੋਵੇ?
ਕਦੇ ਵੀ ਨਹੀਂ।
ਬਿਨਾਂ ਨਾਗੇ ਰੋਜ਼ ਪੰਪ ਹੁੰਦਾ ਸੀ।
ਬਿਨਾਂ ਨਾਗੇ। ਰੋਜ਼ ਪੰਪ ਲੈਂਦੀ ਸੀ ਮੈਂ।
ਤੇ ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪੰਪ ਲਏ ਨੂੰ, ਸੱਚੀ ਦੱਸਿਓ?
ਮਹੀਨਾ ਹੋ ਗਿਆ, ਮੈਂ ਬਿਲਕੁਲ ਪੰਪ ਨਹੀਂ ਲਿੱਤਾ, ਮੇਰੀ ਦਵਾਈ ਬਿਲਕੁਲ ਬੰਦ ਹੈ। ਮੈਂ ਇੱਧਰ thank you ਕਰਨ ਆਈ ਹਾਂ ਵੀ ਮੈਨੂੰ ਠੀਕ ਹੋ ਗਈ ਮੈਂ ਇੱਧਰ।
ਅੱਛਾ, ਬਿਲਕੁਲ ਠੀਕ ਹੋ?
ਬਿਲਕੁਲ ਠੀਕ ਹਾਂ ਮੈਂ।
ਹੁਣ ਤੁਹਾਨੂੰ ਦੇਖ ਕੇ ਤੁਹਾਡੇ ਰਿਸ਼ਤੇਦਾਰ, ਤੁਹਾਡੇ ਆਂਢ ਗੁਆਂਢ, ਤੁਹਾਡੇ ਜਿਹੜੇ ਤੁਹਾਡੀ ਸਹੇਲੀਆਂ ਨੇ, ਉਹ ਵੀ ਕਹਿੰਦੀਆਂ ਹੋਣਗੇ ਵੀ ਤੂੰ ਕਿਵੇਂ ਠੀਕ ਹੋ ਗਈ?
ਹਾਂਜੀ ਹਾਂਜੀ, ਸਾਰੇ ਪੁੱਛਦੇ, ਮੈਂ ਉਹਨਾਂ ਨੂੰ ਦੱਸਦੀ ਹਾਂ, ਡਾਕਟਰ ਸ਼ਾਰਦਾ ਕੋਲ ਜਾਓ, ਉੱਧਰ ਮੈਡੀਸਨ ਲਓ ਆਯੁਰਵੇਦਿਕ, ਬਹੁਤ ਵਧੀਆ ਨੇ, ਸਾਰਾ ਕੁਛ ਠੀਕ ਹੋ ਜਾਂਦਾ।
ਹੂੰ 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 ਕਦੇ ਕੋਈ ਇਸ ਇਹਨਾਂ ਦੀ ਦਵਾਈ ਦਾ ਕੋਈ ਸਾਈਡ ਇਫੈਕਟ ਹੋਇਆ? ਤੁਸੀਂ ਕਿੰਨਾ ਟਾਈਮ ਦਵਾਈ ਖਾਧੀ ਹੈ ਟੋਟਲ ਇਹ?
ਮੈਂ ਪੂਰੇ ਅੱਠ ਮਹੀਨੇ ਦਵਾਈ ਖਾਧੀ, ਮੈਨੂੰ ਕੋਈ ਸਾਈਡ ਇਫੈਕਟ ਨਹੀਂ ਹੋਇਆ, ਕੋਈ ਵੀ ਨਹੀਂ, ਬਿਲਕੁਲ ਵੀ ਨਹੀਂ।
ਬਿਲਕੁਲ ਵੀ?
ਬਸ ਇਹਨਾਂ ਨੇ ਪਰਹੇਜ਼ ਦੱਸਿਆ ਸੀਗਾ, ਡਾਈਟ ਚਾਰਟ ਦਿੱਤੀ, ਮੈਂ ਯੋਗਾ ਕੀਤਾ, ਉਹਨਾਂ ਨਾਲ ਮੈਂ ਬਹੁਤ ਠੀਕ ਹੋ ਗਈ।
ਹੂੰ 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 ਬਿਲਕੁਲ ਠੀਕ ਹੋ ਗਏ।
ਬਿਲਕੁਲ ਠੀਕ।
ਇੱਧਰ ਮੇਰੇ ਨਾਲ ਇੱਕ ਭੈਣ ਹੋਰ ਨੇ। ਭੈਣੇ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ ਬਲਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂਜੀ, ਸ਼ਿਮਲਾਪੁਰੀ ਤੋਂ।
ਸ਼ਿਮਲਾਪੁਰੀ ਤੋਂ।
ਹਾਂਜੀ।
ਤੁਹਾਨੂੰ ਭੈਣੇ ਕੀ ਪ੍ਰੋਬਲਮ ਸੀਗੀ? ਤੁਹਾਨੂੰ ਵੀ asthma ਦੀ ਪ੍ਰੋਬਲਮ ਸੀ?
ਹਾਂਜੀ ਸਰ, ਮੈਨੂੰ ਵੀ asthma ਦੀ ਪ੍ਰੋਬਲਮ ਸੀ।
ਅੱਛਾ
ਮੈਨੂੰ ਸਾਹ ਬਹੁਤ ਚੜ੍ਹਦਾ ਸੀ। ਕੋਈ ਵੀ ਕੰਮ ਕਰਨ ਲੱਗੀ ਮੈਨੂੰ ਇੰਨਾ ਸਾਹ ਚੜ੍ਹਨਾ ਕਿ ਮੈਂ ਤਾਂ ਕੋਈ ਕੰਮ ਨਹੀਂ ਕਰ ਸਕਦੀ ਸੀ ਜੀ।
ਅੱਛਾ ਅੱਛਾ।
ਅਤੇ ਫਿਰ ਮੈਂ ਮੈਨੂੰ ਕਿਸੇ ਨੇ ਦੱਸਿਆ ਕਿ ਸ਼ਾਰਦਾ ਹੋਸਪਿਟਲ ਦੇ ਵਿੱਚ ਦਵਾਈ ਲਵੋ ਤੁਸੀਂ, ਟਰੀਟਮੈਂਟ ਕਰਵਾਓ।
ਹੂੰ
ਅਤੇ ਫਿਰ ਅਸੀਂ ਇੱਥੇ ਛੇ ਮਹੀਨੇ ਦਵਾਈ ਖਾਧੀ ਅਤੇ ਹੁਣ ਮੈਨੂੰ ਕਾਫੀ ਫਰਕ ਆ ਜੀ।
ਹੂੰ ਅੱਛਾ, ਤੁਹਾਡੇ ਜਦ ਤੁਹਾਡੇ ਨਾਲ ਇਹ ਪ੍ਰੋਬਲਮ ਹੁੰਦੀ ਸੀ, ਤੁਹਾਡੇ ਹਸਬੈਂਡ, ਤੁਹਾਡੀ ਫੈਮਿਲੀ ਸਾਰੇ ਤੰਗ ਬਹੁਤ ਹੁੰਦੇ ਹੋਣਗੇ ਵੀ ਇੰਨੀ ਪਰੇਸ਼ਾਨ ਹੋ ਰਹੀ ਹੈ।
ਹਾਂਜੀ, ਬਹੁਤ ਤੰਗ ਹੁੰਦੀ ਸੀ। ਮੇਰੇ ਬੇਬੀ ਛੋਟਾ ਆ, ਮੈਂ ਉਹਨਾਂ ਨੂੰ ਸੰਭਾਲ ਵੀ ਨਹੀਂ ਪਾਉਂਦੀ ਸੀ ਜੀ।
ਅੱਛਾ, ਬੱਚੇ ਨੂੰ।
ਹਾਂਜੀ, ਬਹੁਤ ਜ਼ਿਆਦਾ ਤੰਗ ਹੁੰਦੀ ਸੀ।
ਹੂੰ
ਉਹਨਾਂ ਨੂੰ ਨਾਸ਼ਤਾ ਪਾਣੀ ਦੇਣਾ ਬਹੁਤ ਦਿੱਕਤ ਹੁੰਦੀ ਸੀ ਜੀ ਮੈਨੂੰ। ਅਤੇ ਹੁਣ ਤਾਂ ਮੈਂ ਜਦੋਂ ਦੀ ਦਵਾਈ ਲਿੱਤੀ, ਟਰੀਟਮੈਂਟ ਕਰਵਾਈ ਆ, ਕਾਫੀ ਫਰਕ ਆ ਜੀ ਮੈਨੂੰ।
ਹੂੰ ਹੂੰ
ਹੁਣ ਤਾਂ ਬਿਲਕੁਲ ਦਵਾਈ ਮੇਰੀ ਛੁੱਟ ਹੀ ਗਈ ਆ।
ਬਿਲਕੁਲ ਖਤਮ ਹੋ ਗਈ।
ਹਾਂਜੀ।
ਅੱਛਾ, ਹੁਣ ਕੋਈ ਵੀ ਗੋਲੀ ਨਹੀਂ ਖਾਂਦੇ?
ਨਾ ਜੀ ਹੁਣ।
ਅੱਛਾ, ਤੁ- ਤੁਹਾਡੇ ਨਾਲ ਵੀ ਹੁੰਦਾ ਸੀ, ਜਿਵੇਂ ਉਹ ਭੈਣ ਸੀਗੇ, ਉਹਨਾਂ ਦਾ ਵੀ ਪੰਪ ਲੱਗਿਆ ਹੋਇਆ ਸੀਗਾ, ਤੁਸੀਂ ਵੀ ਪੰਪ ਲੈਂਦੇ ਸੀ?
ਹਾਂਜੀ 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 ਹਾਂਜੀ, ਦਿਹਾੜੀ 'ਚ ਦੋ ਤਿੰਨ ਵਾਰ ਤਾਂ ਲੈਂਦੀ ਸੀ ਮੈਂ।
ਦੋ ਤਿੰਨ ਵਾਰ?
ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਸੀ ਮੈਨੂੰ।
ਅੱਛਾ, ਕਦੇ ਐਂ ਵੀ ਹੁੰਦਾ ਉਹ ਕਿਸੇ ਫੰਕਸ਼ਨ ਤੇ ਵੀ ਜਾਣਾ ਪੈਂਦਾ ਹੋਊਗਾ ਤੇ ਕਦੇ ਪੰਪ ਬੰਦਾ ਭੁੱਲ ਵੀ ਜਾਂਦਾ, ਇਹ ਹੋਇਆ ਸੀ ਕਦੇ ਵੀ ਫਿਰ ਤੰਗ ਹੋ ਜਾਂਦੇ ਕਿ ਪੰਪ ਹਮੇਸ਼ਾ ਜੇਬ 'ਚ ਹੀ ਰਹਿੰਦਾ ਸੀ?
ਜੇਬ 'ਚ ਹੀ ਰਹਿੰਦਾ ਸੀ ਜੀ, ਮੇਰਾ ਮੈਰਿਜ ਬਿਊਰੋ ਦਾ ਕੰਮ ਆ ਜੀ।
ਅੱਛਾ।
ਹਾਂਜੀ, ਉੱਥੇ ਵੀ ਜਾ ਕੇ ਮੈਂ ਬਹੁਤ ਤੰਗ ਹੁੰਦੀ ਸੀ ਜੀ। ਮੇਰੇ ਦੋ ਸਜੇਰੀਅਨ ਵੀ ਹੋਏ ਨੇ, ਬੱਚੇ ਮੇਰੇ ਦੋਨੋਂ ਹੋਏ ਨੇ।
ਅੱਛਾ। ਅੱਛਾ। ਅੱਛਾ।
ਉਹਦੇ ਕਰਕੇ ਵੀ ਮੈਂ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ ਮੈਨੂੰ। ਹਾਂਜੀ, ਹੁਣ ਤਾਂ ਵੈਸੇ ਕਾਫੀ ਫਰਕ ਆ ਜੀ ਬਹੁਤ ਮੈਨੂੰ। ਸ਼ਾਇਦ ਨਾ ਜੀ ਨਾ, ਬਿਲਕੁਲ ਨਹੀਂ ਜੀ, ਹੁਣ ਬਿਲਕੁਲ ਠੀਕ ਹੈ ਜੀ।
ਹੁਣ ਕੋਈ ਪ੍ਰੋਬਲਮ ਨਹੀਂ? ਹੁਣ ਪੰਪ ਲੈਂਦੇ ਹੋ? ਬਿਲਕੁਲ ਨਹੀਂ।
ਹਾਂਜੀ।
ਅੱਛਾ, ਜਦ ਉਹ ਪ੍ਰੋਬਲਮ ਆਉਂਦੀ ਸੀਗੀ, ਕਿਉਂਕਿ ਜਦ ਬੱਚਾ ਪਰਿਵਾਰ ਵਾਲਾ ਹੁੰਦਾ, ਛੋਟਾ ਬੱਚਾ ਵੀ ਹੁੰਦਾ ਆਪਣੇ ਘਰੇ, ਫਿਰ ਕਈ ਵਾਰ ਨਾ ਉਹ ਮਾਂ ਬੜੀ ਤੰਗ ਪਰੇਸ਼ਾਨ ਹੁੰਦੀ ਹੈ। ਉਹ ਉਹ ਕਈ ਵਾਰ ਨਾ ਆਪਣੇ ਆਪ ਨੂੰ ਬੜਾ ਕੋਸਦੀ ਹੈ, ਰੱਬ ਨੂੰ ਕੋਸਦੀ ਹੈ ਵੀ ਰੱਬਾ ਮੇਰੇ ਨਾਲ ਇੰਨੀ ਕਿਉਂ ਮਾੜੀ ਕਰ ਰਿਹਾ ਜਾਂ ਮੇਰੇ ਨਾਲ ਇੰਨੀ ਪ੍ਰੋਬਲਮ ਕੀ ਆ, ਮੈਂ ਇਸ ਤੋਂ ਚੰਗਾ ਤੂੰ ਚੱਕ ਕੇ ਲਿਆ। ਤੁਹਾਡੇ ਨਾਲ ਹੋਇਆ ਇੱਦਾਂ?
ਬਹੁਤ ਵਾਰੀ ਜੀ, ਮੈਂ ਇੰਨੀ ਦਿੱਕਤ ਹੁੰਦੀ ਸੀ ਨਾ, ਮੇਰੇ ਤਾਂ ਕੋਈ ਹੈ ਵੀ ਨਹੀਂ ਘਰ ਸਾਂਭਣ ਵਾਸਤੇ, ਮੈਂ ਇਕੱਲੀ ਦੋਨੋਂ ਬੱਚਿਆਂ ਨੂੰ ਸਾਂਭਦੀ ਸੀ ਜੀ।
ਹੂੰ। ਹੂੰ।
ਅਤੇ ਹੁਣ ਮੈਂ ਜਦੋਂ ਦੀ ਟਰੀਟਮੈਂਟ ਲਿੱਤੀ ਆ ਤਾਂ ਮੈਂ ਤਾਂ ਡਾਕਟਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹੋ ਜਿਹੀ ਬਿਮਾਰੀ ਤੋਂ ਬਚਾਇਆ।
ਹੂੰ। ਹੂੰ। ਕਿਆ ਬਾਤ।
ਹਾਂਜੀ।
ਭੈਣੇ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸੁਮਨ ਸ਼ਰਮਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਪ੍ਰੀਤ ਪੈਲਸ ਤੋਂ ਆਈ ਹਾਂ।
ਤੁਹਾਨੂੰ ਕੀ ਪ੍ਰੋਬਲਮ ਸੀਗੀ ਜੀ?
ਮੈਨੂੰ ਐਕਚੁਅਲੀ ਐਲਰਜੀ ਦੀ ਪ੍ਰੋਬਲਮ ਸੀ, ਛਿੱਕਾ ਜ਼ੁਕਾਮ ਬਹੁਤ ਹੀ ਜ਼ਿਆਦਾ ਸੀ।
ਛਿੱਕਾਂ 'ਚ? ਹਾਂ। ਅੱਛਾ।
ਇਹ ਲੋਕਡਾਊਨ ਤੋਂ ਪਹਿਲਾਂ ਵੀ ਸੀ। ਮੈਂ ਬਹੁਤ ਜਗ੍ਹਾ ਤੋਂ ਦਵਾਈ ਲਿੱਤੀ, ਮਗਰ ਕਿੱਥੋਂ ਵੀ ਮੈਨੂੰ ਆਰਾਮ ਨਹੀਂ ਆਇਆ ਹੈਗਾ ਵਾ।
ਹੂੰ। ਹੂੰ।
ਅਤੇ ਫਿਰ ਸਾਡੇ ਗੁਆਂਢ 'ਚ ਸੀ, ਉਹਨਾਂ ਨੇ ਮੈਨੂੰ ਇੱਥੇ ਦਾ ਐਡਰੈਸ ਦਿੱਤਾ।
ਹੂੰ।
ਉਹ ਕਹਿੰਦੇ ਤੁਸੀਂ ਉੱਥੇ ਜਾਓ, ਉੱਥੇ ਸਭ ਤੋਂ ਜ਼ਿਆਦਾ ਬੈਸਟ ਹੋ ਜੂਗੇ।
ਹੂੰ।
ਅਤੇ ਮੈਂ ਕਿਹਾ ਚਲੋ ਠੀਕ ਹੈ, ਕੋਈ ਨਾ। ਇੱਥੇ ਮੈਂ ਛੇ ਕੁ ਮਹੀਨੇ ਦਵਾਈ ਖਾਧੀ ਹੈਗੀ ਹੈ ਲਗਾਤਾਰ, ਲਗਾਤਾਰ ਇੱਕ ਵਾਰੀ ਵੀ ਗੈਪ ਨਹੀਂ ਆ ਮੇਰਾ।
ਅੱਛਾ। ਠੀਕ ਹੈ।
ਛੇ ਮਹੀਨੇ ਇੱਥੇ ਖਾਧੀ ਆ, ਉਹਦੇ ਨਾਲ ਹੁਣ ਮੈਨੂੰ ਫਰਕ ਹੈਗਾ ਵਾ।
ਹੂੰ।
ਹੁਣ ਤਾਂ ਐਕਚੁਅਲੀ ਮੈਨੂੰ ਕੱਪੜਾ ਲੈਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ ਆ।
ਅੱਛਾ।
ਪਹਿਲਾਂ ਨਾ ਤਾਂ ਇਨੀ ਟਾਈਮ ਹੀ ਮੈਨੂੰ ਕੱਪੜਾ ਰੱਖਣਾ ਪੈਂਦਾ ਸੀ।
ਹੁਣ ਲੁਧਿਆਣੇ 'ਚ ਤਾਂ ਟ੍ਰੈਫਿਕ ਇੰਨਾ ਆ, ਪੋਲਿਊਸ਼ਨ ਇੰਨਾ ਆ, ਤੁਹਾਨੂੰ ਤਾਂ ਇਹ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੋਊਗੀ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਮੈਂ ਕਹਿੰਦੀ ਸੀ ਮੈਨੂੰ ਬਹੁਤ ਔਖਾ ਹੁੰਦਾ ਸੀ।
ਹੂੰ।
ਮੈਂ ਮਾਸਕ ਪਾਉਣਾ ਸ਼ੁਰੂ ਕਰ ਦਿੱਤਾ ਸੀ ਪੱਕਾ ਹੀ, ਕਿਉਂ ਬੱਚੇ ਮੇਰੇ ਛੋਟੇ ਸੀ ਨਾ, ਅਤੇ ਮੈਂ ਇਹ ਕਹਿੰਦੀ ਸੀ ਉਹਨੂੰ ਐਲਰਜੀ ਨਾ ਬੱਚਿਆਂ ਨੂੰ ਹੋ ਜਾਵੇ।
ਪੱਕਾ ਹੀ? ਹੂੰ।
ਮੈਂ ਬਹੁਤ ਉਹਨਾਂ ਦਾ ਖਿਆਲ ਰੱਖਦੀ ਹੁੰਦੀ ਸੀ।
ਹੂੰ। ਹੂੰ।
ਅਲੱਗ ਰੂਮ 'ਚ ਸੌਣਾ, ਆਪਣੇ ਅਲੱਗ ਕੱਪੜੇ ਰੱਖਣੇ ਅਤੇ ਉਹਨਾਂ ਨਾਲ ਕੋਈ ਅਟੈਚਮੈਂਟ ਨਹੀਂ ਸੀ ਮੇਰਾ।
ਅੱਛਾ। ਓਹੋ।
ਹਾਂਜੀ, ਮੈਂ ਬਹੁਤ ਹੀ ਜ਼ਿਆਦਾ ਔਖੀ ਸੀ, ਇੰਨੀ ਔਖੀ ਸੀ ਨਾ ਕਹਿਣ ਦੀ ਹੱਦ ਨਹੀਂ। ਮੈਂ ਤਾਂ ਡਾਕਟਰ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਹੀ ਕੀਤਾ।
ਹੂੰ। ਹੂੰ।
ਹੁਣ ਫਿਲਹਾਲ ਮੈਂ ਉੱਦਾਂ ਹੀ ਮਿਲਣ ਆਈ ਹਾਂ ਇਹਨਾਂ ਨੂੰ। ਮੇਰਾ ਇਹੋ ਜਿਹਾ ਕੋਈ ਆਪਸ਼ਨ ਨਹੀਂ ਹੈਗਾ ਵਾ ਮੇਰਾ।
ਵੀ ਦਵਾਈ ਲਈ ਹੈ।
ਹਾਂ, ਦਵਾਈ ਲੈ ਲਵਾਂ।
ਅੱਛਾ, ਹੁਣ ਕਿੰਨਾ ਟਾਈਮ ਹੋ ਗਿਆ ਦਵਾਈ ਛੱਡੇ ਨੂੰ?
ਦਵਾਈ ਛੱਡੇ ਨੂੰ ਤਿੰਨ ਕੁ ਮਹੀਨੇ ਹੋ ਗਏ।
ਕੋਈ ਵੀ ਦਵਾਈ ਨਹੀਂ ਖਾਧੀ ਹੁਣ ਤਿੰਨ ਮਹੀਨੇ ਦੇ ਵਿੱਚ?
ਕੋਈ ਵੀ ਦਵਾਈ ਨਹੀਂ ਖਾਧੀ ਆ, ਨਾਲੇ ਕੁਛ ਵੀ ਨਹੀਂ, ਪੂਰਾ ਬੈਨੀਫਿਟ ਹੋਇਆ ਪਿਆ ਵਾ ਮੈਨੂੰ।
ਕੋਈ ਐਲਰਜੀ ਦੀ, ਕੋਈ ਕੁਛ ਵੀ? ਵੀ ਯਾਨੀ ਹੁਣ ਜੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਬਾਹਰ ਗੇੜਾ ਮਾਰਿਆ ਹੋਵੇ ਧੂੜ ਮਿੱਟੀ ਦੇ ਵਿੱਚ ਬਿਨਾਂ ਰੁਮਾਲ ਤੋਂ, ਮਾਰ ਦੋਗੇ?
ਨਹੀਂ, ਮੈਂ ਇੱਦਾਂ ਹੀ ਆਈ ਹਾਂ, ਬਿਨਾਂ ਮੂੰਹ ਬੰਨ੍ਹ ਕੇ ਆਈ ਹਾਂ।
ਅੱਛਾ, ਬਿਨਾਂ ਮੂੰਹ ਬੰਨ੍ਹ ਕੇ? ਕਿਆ ਬਾਤ ਹੈ।
ਹਾਂ, ਮੈਂ ਐਕਟਿਵਾ 'ਤੇ ਆਈ ਹਾਂ।
ਹੁਣ ਕੋਈ ਛਿੱਕਾ ਨਹੀਂ? ਕੋਈ ਛਿੱਕ ਨਹੀਂ ਆਈ?
ਕੋਈ ਛਿੱਕ ਨਹੀਂ, ਕੋਈ ਕੁਛ ਨਹੀਂ ਆਈ ਆ।
ਅੱਛਾ, ਇੱਕ ਚੀਜ਼ ਮੈਨੂੰ ਸੱਚੀ ਸੱਚੀ ਦੱਸਿਓ ਵੀ ਜਿਹੜੀ ਚੀਜ਼ਾਂ ਅਸ- ਅੱਜ ਅਸੀਂ ਰਿਕਾਰਡ ਕਰ ਰਹੇ ਹਾਂ, ਕੀ ਮੈਂ ਤੁਹਾਨੂੰ ਇਦਾਂ ਕਿਹਾ ਵੀ ਤੁਸੀਂ ਇਦਾਂ ਇਦਾਂ ਕਰਕੇ ਬੋਲਣਾ ਜਾਂ ਕੁਛ ਵੀ, ਕਿ ਤੁਸੀਂ ਸਾਰਾ ਕੁਝ ਆਪ ਦੱਸ ਰਹੇ ਹੋ?
ਸ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹੈ। ਦੇਖੋ, ਸਾਨੂੰ ਪ੍ਰੋਬਲਮ ਹੈਗੀ ਸੀ, ਅਸੀਂ ਇੱਥੇ ਆਏ ਹਾਂ, ਠੀਕ ਹੈ ਜੀ। ਇਹੋ ਜਿਹੀ ਕੋਈ ਦਿੱਕਤ ਦੀ ਗੱਲ ਨਹੀਂ ਆ। ਇਹ ਤਾਂ ਅਸੀਂ ਆਪਣੇ ਪੜੋਸੀਆਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਰਾਹ ਦੱਸਿਆ ਆਉਣ ਦਾ ਇੱਥੇ, ਠੀਕ ਹੈ ਨਾ।
ਕਿਆ ਬਾਤ,
ਅਸੀਂ ਤਾਂ ਕਹਿੰਦੇ ਹਾਂ ਚਲੋ ਸਾਡੀ ਵੀ ਉਮਰ ਉਹਨਾਂ ਦੇ ਬੱਚਿਆਂ ਨੂੰ ਲੱਗ ਜਾਵੇ ਜਿਨ੍ਹਾਂ ਨੇ ਸਾਨੂੰ ਸਹੀ ਕੀਤਾ ਇੱਥੋਂ ਦੀ।
ਵਾਹ, ਕਿਆ ਬਾਤ, ਕਿਆ ਬਾਤ ਹੈ। ਤੁਹਾਨੂੰ ਇੱਕ ਮੈਂ ਪੇਸ਼ੈਂਟ ਹੋਰ ਮਿਲਾਉਣਾ, ਕਿ ਜਿਨ੍ਹਾਂ ਨੂੰ ਇਹ ਐਲਰਜੀ ਤਾਂ ਸੀ ਸੀ, ਜਿਹੜਾ ਪ੍ਰੋਬਲਮ ਪੰਪ ਦੀ ਸੀ ਉਹ ਤਾਂ ਸੀ ਸੀ, ਪਰ ਉਹਦੇ ਨਾਲ ਪ੍ਰੋਬਲਮ ਇੱਕ ਐਸੀ ਸੀ, ਟੀਬੀ ਦੀ ਪ੍ਰੋਬਲਮ। ਮੇਰੇ ਨਾਲ ਬਾਪੂ ਜੀ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਬਾਪੂ ਜੀ ਤੁਸੀਂ?
ਮੁੰਡੀਆਂ ਤੋਂ ਆਇਆ ਜੀ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਪਹਿਲਾਂ ਬੁਖਾਰ ਚੜ੍ਹਿਆ, ਉਹ ਤੋਂ ਬਾਅਦ ਵੀ ਦਰਦ ਸੀਨੇ 'ਚ ਪੈਣ ਲੱਗ ਗਿਆ।
ਹੂੰ ਅੱਛਾ।
ਹਾਂ, ਉਹਦੇ ਵਿੱਚ ਸਾਹ ਚੜ੍ਹਨਾ ਅਤੇ ਬਹੁਤ ਮੁਸ਼ਕਿਲ ਹੋ ਗਿਆ, ਕੰਮ ਕੰਮ ਵੀ ਛੁੱਟ ਗਿਆ।
ਹੂੰ ਹੂੰ ਅੱਛਾ, ਕੰਮ ਕੀ ਕਰਦੇ ਸੀ?
ਕੰਮ ਪਾਵਰਾਂ ਦਾ ਮਾਸਟਰ ਸੀ ਮੈਂ।
ਅੱਛਾ।
ਹਾਂ, ਅਤੇ ਹੋਰ ਕੋਈ ਬੱਕੀ 'ਤੇ ਦੋ ਤਿੰਨ ਕੁੜੀਆਂ ਨਾਲ ਲੱਗੀਆਂ।
ਠੀਕ ਹੈ।
ਅਤੇ ਉਹ ਤੋਂ ਬਾਅਦ ਮੈਂ ਅਤੇ ਜਨਾਨੀ ਦੋਨੇ ਹੀ ਕਰ ਕਿਤੇ ਉੱਧਰ ਜਾ, ਕਿਤੇ ਇੱਧਰ ਜਾ, ਬਹੁਤ ਪਰੇਸ਼ਾਨ ਹੋਇਆ।
ਹੂੰ ਠੀਕ ਹੈ।
ਦਵਾਈ ਦੋ ਚਾਰ ਦਿਨ ਖਾਣੀ, ਮਾੜਾ ਮੋਟਾ ਹੋਣਾ, ਫੇਰ ਉਹੀ ਹਾਲ।
ਹੂੰ ਹੂੰ
ਅਤੇ ਫਿਰ ਛਾਤੀ ਦਰਦ ਰਹਿਣ ਲੱਗਿਆ।
ਅੱਛਾ।
ਅਤੇ ਫਿਰ ਮੈਨੂੰ ਮੁੰਡਾ ਦੋਸਤ ਆਇਆ ਤਾਂ ਉਹ ਕਹਿੰਦਾ ਵੀ ਉੱਥੇ ਲਿਖਾ ਗਿਆ।
ਇੱਥੇ ਡਾਕਟਰ ਸ਼ਾਰਦਾ ਦੇ ਜਾ ਕੇ ਆ?
ਹਾਂਜੀ ਹਾਂਜੀ, ਡਾਕਟਰ ਸਾਹਿਬ ਇੱਥੇ ਆਇਆ।
ਅੱਛਾ। ਹੂੰ
ਇੱਥੋਂ ਆ ਕੇ ਮੈਂ ਦਵਾਈ ਪੰਦਰਾਂ ਵੀਹ ਮਿੰਟ ਦਿਨ ਖਾ ਕੇ ਮੈਨੂੰ ਬਹੁਤ ਫਰਕ ਲੱਗਿਆ।
ਹੂੰ ਆਰਾਮ ਆਇਆ। ਅੱਛਾ, ਤੁਸੀਂ ਪੰਪ ਵੀ ਲੈਂਦੇ ਸੀ?
ਹਾਂਜੀ। ਹਾਂਜੀ, ਪੰਪ ਵਿੱਚ ਇੱਕ ਦੋ ਵਾਰ ਲੈਣਾ ਪੈ ਜਾਂਦਾ ਜੀ ਕਈ ਵਾਰ।
ਦਿਨ ਦੇ ਵਿੱਚ ਦੋ ਵਾਰ?
ਹਾਂਜੀ ਹਾਂਜੀ ਹਾਂਜੀ।
ਤੇ ਜੇ ਜੇ ਕਿਸ ਦਿਨ ਪੰਪ ਖਤਮ ਹੋ ਜੇ ਫਿਰ?
ਪਹਿਲਾਂ ਹੀ ਐਡਵਾਂਸ ਰੱਖਣਾ ਪੈਂਦਾ ਸੀ ਜਦੋਂ ਪਤਾ ਸੀ।
ਐਡਵਾਂਸ 'ਚ?
ਹਾਂਜੀ ਹਾਂਜੀ, ਪਹਿਲਾਂ ਰੱਖਣਾ।
ਹਾਂ।
ਅਤੇ ਉਹ ਤੋਂ ਬਾਅਦ ਫਿਰ ਤੋਂ ਦਵਾਈ ਸ਼ੁਰੂ ਹੋ ਗਈ, ਫਿਰ ਹੌਲੀ ਹੌਲੀ ਹਟ ਗਿਆ ਉਹ।
ਹੂੰ
ਹੁਣ ਕੋਈ ਪ੍ਰੋਬਲਮ ਨਹੀਂ।
ਹੁਣ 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 ਕੋਈ ਪ੍ਰੋਬਲਮ ਨਹੀਂ?
ਨਾ।
ਹੁਣ ਪੰਪ ਲੈਂਦੇ ਹੁੰਦੇ ਹੋ?
ਨਾ ਨਾ, ਪੰਪ ਪੰਪ ਨੂੰ ਤਾਂ ਮਾੜੀ ਮੋਟੀ ਦਵਾਈ ਚੱਲਦੀ ਆ, ਥੋੜ੍ਹੀ ਬਹੁਤੀ ਉਹ ਚੱਲਦੀ ਹੈ।
ਹਾਂ। ਤੇ ਜਿਵੇਂ ਹੁਣ ਆਹ ਪੌੜੀਆਂ ਨੇ ਬਾਹਰ ਲੱਗੀਆਂ, ਜਿਵੇਂ ਪਹਿਲਾਂ ਤਾਂ ਪੌੜੀਆਂ ਚੜ੍ਹਨ ਦੇ ਵਿੱਚ ਵੀ ਦਿੱਕਤ ਆਉਂਦੀ ਹੋਊਗੀ, ਸਾਹ ਚੜ੍ਹਦਾ ਹੋਊਗਾ।
ਹਾਂਜੀ ਹਾਂਜੀ। ਬਹੁਤ ਫੜ ਫੜ ਕੇ ਚੜ੍ਹਨਾ ਜੀ, ਸੀਲਿੰਗ ਨੂੰ ਫੜ ਕੇ ਹੌਲੀ ਹੌਲੀ ਚੜ੍ਹਨਾ ਹੁਣ ਖਿੱਚ ਕੇ।
ਹੂੰ ਹੌਲੀ ਹੌਲੀ।
ਹੁਣ ਤਾਂ ਉੱਦਾਂ ਹੀ ਚੜ੍ਹਿਆ ਜੀ, ਹੁਣ ਉੱਦਾਂ ਉਤਰਿਆ ਜੀ।
ਅੱਛਾ, ਹੁਣ ਤੁਸੀਂ ਪੌੜੀਆਂ ਆਪੇ ਚੜ੍ਹ ਕੇ ਆਏ ਹੋ?
ਆਪੇ ਚੜ੍ਹ ਕੇ ਆਇਆ, ਕਿਸੇ ਨੂੰ ਫੜਿਆ ਹੀ ਨਹੀਂ ਆਇਆ। ਨਹੀਂ, ਰੇਲਿੰਗ ਨੂੰ ਫੜ ਕੇ ਚੜ੍ਹਦਾ ਜੀ।
ਕੀ ਬਾਤ ਹੈ। ਅੱਛਾ, ਹੁਣ ਹੁਣ ਤੁਹਾਨੂੰ ਦੇਖ ਕੇ ਫਿਰ ਬੱਚੇ ਖੁਸ਼ ਹੁੰਦੇ ਹੋਣਗੇ ਵੀ ਚੱਲ ਹੁਣ ਮੇਰੇ ਡੈਡੀ ਠੀਕ ਹੋ ਗਏ,
ਹਾਂਜੀ ਹਾਂਜੀ, ਚਲੋ ਹੁਣ ਫਿਰ ਕੰਮ 'ਤੇ ਲੱਗ ਜਾਣਗੇ।
ਕੰਮ ਤੇ ਚੱਲ ਜਾਣਗੇ। ਕੀ ਬਾਤ ਹੈ।
ਹਾਂ ਠੀਕ।
ਸੋ ਸੋ ਤੁਸੀਂ ਦੇਖਿਆ ਕਿ ਦੋਸਤੋ, ਇਹ ਜਿਹੜੇ ਪੇਸ਼ੈਂਟ ਸੀਗੇ ਨਾ, ਜਿਹੜੇ ਸਾਹਮਣੇ ਬੈਠੇ ਸੀਗੇ, ਇਹ ਉਹ ਪੇਸ਼ੈਂਟ ਨੇ ਜਿਨ੍ਹਾਂ ਦੇ ਨਾਲ ਇਹ ਪ੍ਰੋਬਲਮ ਅਸਲ ਦੇ ਵਿੱਚ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਸੀ ਕਿ ਉਹਨਾਂ ਦਾ ਵੀ ਕਿਤੇ ਨਾ ਕਿਤੇ ਰੱਬ ਤੋਂ ਭਰੋਸਾ ਉੱਠ ਗਿਆ ਸੀ। ਪਰ ਜਦੋਂ ਡਾਕਟਰ ਸ਼ਾਰਦਾ ਦੇ ਵਿੱਚ ਆਏ, ਉਹਨਾਂ ਨੇ ਦਵਾਈ ਖਾਧੀ, ਤਾਂ ਉਹਨਾਂ ਦਾ ਭਰੋਸਾ ਜਿਹੜਾ ਸੀ ਇੱਕ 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 ਤਰੀਕੇ ਨਾਲ ਡਬਲ ਹੋ ਗਿਆ। ਤੇ ਅੱਜ ਹੁਣ ਮੈਂ ਤੁਹਾਨੂੰ ਡਾਕਟਰ ਦੇ ਨਾਲ ਵੀ ਮਿਲਾਉਣਾ, ਆਓ ਲੈ ਚੱਲਦੇ। ਸੋ ਦੋਸਤੋ, ਹੁਣ ਮੇਰੇ ਨਾਲ ਡਾਕਟਰ ਸ਼ਾਰਦਾ ਖੁਦ ਮੌਜੂਦ ਨੇ। ਤੁਹਾਨੂੰ ਪੇਸ਼ੈਂਟਸ ਨਾਲ ਮਿਲਾਤਾ ਕਿ ਜਿਨ੍ਹਾਂ ਨੂੰ ਪ੍ਰੋਬਲਮ ਇੰਨੀ ਕੁ ਜ਼ਿਆਦਾ ਸੀ, ਜਿਹੜੀਆਂ ਪੌੜੀਆਂ ਮੈਂ ਸ਼ੁਰੂਆਤ ਦੇ ਵਿੱਚ ਚੜ੍ਹ ਕੇ ਆਇਆ ਵੀ ਜੇ ਉਹ ਚੜ੍ਹਨ ਨੂੰ ਕਹਿ ਦਈਏ ਤਾਂ ਮੌਤ ਪੈ ਜਾਂਦੀ ਸੀ, ਕਿਉਂਕਿ ਸਾਹ ਇੰਨਾ ਫੁੱਲ ਜਾਂਦਾ ਸੀ। ਪਲੱਸ ਘਰ ਦੇ ਕੰਮ ਤੇ ਜਿਸ ਏਰੀਆ ਦੇ ਵਿੱਚ ਆਪਾਂ ਅੱਜ ਕੱਲ੍ਹ ਰਹਿੰਦੇ ਆ, ਹਰ ਇੱਕ ਜਗ੍ਹਾ ਤੇ ਪੋਲਿਊਸ਼ਨ ਇੰਨਾ ਕੁ ਜ਼ਿਆਦਾ ਹੈ ਕਿ ਬਾਹਰ ਨਿਕਲਦੇ ਤੇ ਧੂੜ ਮਿੱਟੀ ਤੁਹਾਡੇ ਮੱਥੇ ਲੱਗਣੀ ਲੱਗਣੀ ਹੈ, ਤੇ ਉਹ ਧੂੜ ਮਿੱਟੀ ਲੱਗਦੇ ਸਾਰੇ ਤੁਹਾਨੂੰ ਛਿੱਕਾਂ ਲਗਾਤਾਰ ਹੀ ਚੱਲ ਪੈਂਦੀਆਂ ਸੀ। ਪਰ ਅੱਜ ਡਾਕਟਰ ਮੈਮ ਮੇਰੇ ਨਾਲ ਨੇ। ਪਹਿਲਾਂ ਸਵਾਗਤ ਕਰਦੇ ਮੈਮ ਦਾ। ਮੈਮ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਜੀ, ਬਹੁਤ ਵਧੀਆ, thank you so much.
ਸਿਹਤ ਕਿਵੇਂ ਹੈ ਜੀ? ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੋਊਗਾ, ਕਿਉਂਕਿ ਜਿਹੜੇ ਦਰਸ਼ਕ ਵੇਖ ਰਹੇ ਨੇ, ਐਲਰਜੀ ਜਿਹੜੀ ਇਹ ਮੈਂ ਕਹਿ ਦਿੰਦਾ ਵੀ ਨੱਕ ਦੀ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਜਿਸ ਏਰੀਆ ਦੇ ਵਿੱਚ ਆਪਾਂ ਰਹਿੰਦੇ ਹਾਂ, ਬਾਹਰ ਜਾਈਏ ਤਾਂ ਡਸਟ ਹੋਣੀ ਵਾਜਿਬ ਜੀ ਗੱਲ ਹੈ, ਤੇ ਬੰਦਾ ਨੂੰ ਪੱਕੀ ਇੱਕ ਰੁਮਾਲ ਨੱਕ ਤੇ ਰੱਖਣੀ ਹੀ ਪੈਂਦੀ ਸੀ, ਉਸ ਤੋਂ ਬਿਨਾਂ ਬੰਦਾ ਸਰਵਾਈਵ ਨਹੀਂ ਕਰ ਸਕਦਾ।
ਜੀ ਹਾਂਜੀ। ਜੀ ਜੀ ਜੀ। ਹਾਂਜੀ।
ਕੋਈ ਇਹ ਕਾਰਨ ਕੀ ਹੁੰਦਾ ਕਿ ਜਿਹੜੀ ਐਲਰਜੀ ਇਹ ਹੱਦ ਤੋਂ ਵੱਧ ਇੰਨੀ ਵੱਧ ਜਾਂਦੀ ਹੈ?
ਇਹਦੇ ਬਹੁਤ ਸਾਰੇ ਕਾਰਨ ਹੁੰਦੇ ਨੇ। ਕਈ ਵਾਰੀ ਬਾਹਰਲੀਆਂ ਚੀਜ਼ਾਂ ਨਾਲ ਆਪਾਂ ਨੂੰ ਐਲਰਜੀ ਹੁੰਦੀ ਹੈਗੀ, ਜਿਨ੍ਹਾਂ ਨੂੰ ਐਕਸ ਐਕਸਟਰਨਲ ਐਲਰਜੀਕ ਫੈਕਟਰਸ ਆਪਾਂ ਬੋਲ ਦਿੰਦੇ ਨੇ, ਜਿੱਦਾਂ ਕਿ ਪਰਫਿਊਮ ਹੋ ਗਿਆ, ਪੇਂਟ ਹੋ ਗਿਆ, ਜਿਵੇਂ ਕੁੱਤੇ ਬਿੱਲੀ ਦੇ ਵਾਲ ਹੋ ਗਏ, ਇਹ ਘਰਾਂ 'ਚ ਏ ਸੀ ਲੱਗੇ ਹੁੰਦੇ ਨੇ, ਆਪਾਂ ਉਹਦੀ ਜਾਲੀਆਂ ਕਲੀਨ ਨਹੀਂ ਕਰਦੇ, ਜਾਂ ਜਿਹੜੇ ਕਰਟਨਸ ਹੈਗੇ ਉਹਦੇ 'ਚ ਬਹੁਤ ਪੁਰਾਣੀ ਡਸਟ ਪਈ ਹੁੰਦੀ ਹੈਗੀ, ਜਾਂ ਕੋਈ ਸਪੈਸੀਫਿਕ ਮੈਟਲਸ ਹੁੰਦੇ ਨੇ, ਜਿਵੇਂ ਬਾਜ਼ਾਰ 'ਚ ਆਰਟੀਫਿਸ਼ਲ ਗਹਿਣੇ ਮਿਲਦੇ ਨੇ ਉਹਨਾਂ ਦੇ ਨਾਲ, ਜਾਂ ਕੋਈ ਨੇਲ ਪੇਂਟ ਜਾਂ ਕੋਈ ਨੇਲ ਪੇਂਟ ਰਿਮੂਵਰ, ਜਾਂ ਕਈ ਵਾਰ ਕੋਈ ਸਪੈਸੀਫਿਕ ਕਰੀਮਾਂ, ਸਰਫ, ਕੈਮੀਕਲ ਓਰੀਐਂਟਡ, ਹਾਂ, ਕੈਮੀਕਲ ਓਰੀਐਂਟਡ ਚੀਜ਼ਾਂ ਵੀ ਬਹੁਤ ਹੁੰਦੀਆਂ।
ਹੂੰ ਜੀ। ਹੂੰ ਬਿਊਟੀ ਪ੍ਰੋਡਕਟਸ।
ਇਹ ਪਰਟੀਕੂਲਰ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਕਿ ਜਿਹਨਾਂ ਦੀ ਜਦੋਂ ਫਰੈਗਰੈਂਸ ਆਉਂਦੀ ਹੈਗੀ, ਉਦੋਂ ਹੀ ਆਪਣੇ ਜਿਹੜੇ ਬਾਡੀ 'ਚ ਜਿਹੜਾ ਹੈਗੇ ਐਂਟੀ ਐਲਰਜਿਕ ਜਿਹੜੀਆਂ ਚੀਜ਼ਾਂ ਹੈਗੀਆਂ, ਬਾਡੀ ਦੇ ਪਾਰਟਸ, ਉਹ ਇੱਕਦਮ ਤੋਂ ਐਕਟੀਵੇਟ ਹੋ ਜਾਂਦੇ ਨੇ, ਕਿਉਂਕਿ ਉਹ ਟੋਲਰੇਟ ਨਹੀਂ ਹੁੰਦੀਆਂ ਹਿਊਮਨ ਬਾਡੀ ਨੂੰ।
ਹੂੰ
ਤੋਂ ਉਹਦੇ ਨਾਲ ਨਾਲ ਹੀ ਛਿੱਕਾਂ, ਜ਼ੁਕਾਮ, ਪਾਣੀ ਨਿਕਲਣਾ ਇਹ ਸ਼ੁਰੂ ਹੋ ਜਾਂਦਾ। ਇਹ ਤਾਂ ਐਕਸਟਰਨਲ ਇੱਕ ਫੈਕਟਰ ਹੋ ਗਿਆ, ਲੇਕਿਨ ਇੰਟਰਨਲ ਫੈਕਟਰ ਵੀ ਹੈਗਾ ਕਿ ਜਦੋਂ ਆਪਾਂ ਨੂੰ ਮਿਊਕਸ ਬਹੁਤ ਜ਼ਿਆਦਾ ਬਾਡੀ 'ਚ ਬਣਨਾ ਸ਼ੁਰੂ ਹੋ ਜਾਂਦਾ, ਮਿਊਕਸ ਮਤਲਬ ਰੇਸ਼ਾ ਬਹੁਤ ਜ਼ਿਆਦਾ ਬਣਨਾ ਸ਼ੁਰੂ ਹੋ ਜਾਂਦਾ।
ਹੂੰ
ਆਪਣੇ ਬੇਸਿਕਲੀ ਸਾਈਨਸ ਦੇ ਤਿੰਨ ਚਾਰ ਪਾਰਟ ਹੁੰਦੇ ਨੇ ਆਪਣੇ ਫੇਸ 'ਚ, ਜਿੱਦਾਂ ਜੇ ਸਾਹਮਣੇ ਆਪਾਂ ਅਪਰ ਚੀਕਸ 'ਚ ਬੋਲ ਦਈਏ ਜਾਂ ਅਪਰ ਸਾਈਨਸ ਫਰੰਟਲ ਹੈਡਸ 'ਚ ਬੋਲ ਦਈਏ, ਇੱਥੇ ਜਦੋਂ ਬਹੁਤ ਜ਼ਿਆਦਾ ਮਿਊਕਸ ਜ਼ਿਆਦਾ ਲੰਬੇ ਸਮੇਂ ਤੱਕ ਰਹਿੰਦਾ ਹੈਗਾ, ਉਸ ਤੋਂ ਬਾਅਦ ਵੀ ਜਦੋਂ ਮੌਸਮ ਦਾ ਬਦਲਾਵ ਹੁੰਦਾ ਉਦੋਂ ਵੀ ਪਾਣੀ ਵਗਣਾ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਂਦਾ।
ਠੀਕ ਹੈ।
ਬੇਸਿਕਲੀ ਇਹ ਕਿਉਂ ਹੁੰਦਾ ਹੈ? ਜ਼ਿਆਦਾਤਰ ਬੱਚਿਆਂ 'ਚ ਹੀ ਹੁੰਦਾ ਔਰ ਜਿਹੜੇ ਮਿਡਲ ਏਜ ਦੇ ਲੋਕ ਹੁੰਦੇ ਨੇ ਉਹਨਾਂ 'ਚ ਹੀ ਹੁੰਦਾ ਹੈਗਾ। ਤਾਂ ਉਹਦਾ ਕਾਰਨ ਸਾਰਿਆਂ ਤੋਂ ਵੱਡਾ ਇਹ ਹੈਗਾ ਕਿ ਉਹਨਾਂ ਦੀ ਬੇਸਿਕਲੀ ਜਿਹੜੀ ਇਮਿਊਨਿਟੀ ਹੈਗੀ ਉਹ ਪ੍ਰੋਪਰਲੀ ਵਰਕ ਨਹੀਂ ਕਰਦੀ।
ਵੀਕ ਹੈ।
ਹਾਂ, ਬਹੁਤ ਜ਼ਿਆਦਾ ਵੀਕ ਹੁੰਦੀ ਹੈ, ਤਾਂ ਇਹਨਾਂ ਨੂੰ ਰਨਾਈਟਸ ਜਾਂ ਇਸ ਤਰ੍ਹਾਂ ਦਾ ਛਿੱਕਾਂ, ਜ਼ੁਕਾਮ, ਪਾਣੀ। ਇੱਕ ਤਾਂ ਸੀਜ਼ਨਲ ਹੁੰਦਾ ਹੈਗਾ, ਜਦੋਂ ਮੌਸਮ ਬਦਲਦਾ ਉਦੋਂ, ਉਹ ਅਲੱਗ ਚੀਜ਼ ਹੈ। ਉਹ ਬਾਡੀ ਦਾ ਆਪਣਾ ਇੱਕ ਪ੍ਰੋਟੈਕਟਿਵ ਸਿਸਟਮ ਹੁੰਦਾ ਕਿ ਜਦੋਂ ਵੀ ਮੌਸਮ ਬਦਲਿਆ, ਜਿੱਦਾਂ ਹੁਣ ਬਰਸਾਤ ਲੱਗੀ ਹੈ, ਜਦੋਂ ਹੀ ਬਰਸਾਤ ਤੋਂ ਆਪਾਂ ਦੂਜੇ ਮੌਸਮ 'ਚ ਜਾਂਗੇ, ਵਿੰਟਰ 'ਚ ਜਾਂਗੇ, ਤਾਂ ਉਹ ਨੈਚੁਰਲੀ ਜਿਹੜਾ ਹੈਗਾ ਸੱਠ ਸੱਤਰ ਪਰਸੈਂਟ ਲੋਕਾਂ ਨੂੰ ਹੋਣਾ ਹੀ ਹੋਣਾ ਹੈਗਾ ਸਰਦੀ ਜ਼ੁਕਾਮ ਕੋਲ।
ਠੀਕ ਹੈ ਜੀ।
ਉਹ ਨੈਚੁਰਲ ਹਿਊਮਨ ਬਾਡੀ ਦਾ ਫਿਨੋਮੀਨਾ ਹੈ ਸਰੀਰ ਨੂੰ ਅੰਦਰੋਂ ਸਵਸਥ ਰੱਖਣੇ ਲਈ ਕਿ ਆਪਾਂ ਜਿਹੜਾ ਪਿਛਲੀ ਰਿਤੂ 'ਚ ਜਿੰਨਾ ਵੀ ਖਾਣ ਪਾਣ ਕੀਤਾ, ਉਹਦੇ ਜਿੰਨੇ ਵੀ ਟੌਕਸਿਨਸ ਹੈਗੇ ਉਹ ਬਾਹਰ ਨਿਕਲ ਰਹੇ ਨੇ। ਲੇਕਿਨ ਉਹਦਾ ਇੱਕ ਸਪੈਸੀਫਿਕ ਟਾਈਮ ਹੁੰਦਾ ਹੈ, ਉਹ ਤਿੰਨ ਚਾਰ ਦਿਨ ਤੱਕ ਰਹਿੰਦਾ ਹੈਗਾ, ਉਹ ਆਟੋਮੈਟਿਕਲੀ ਆਪਣੇ ਆਪ ਬਿਨਾਂ ਦਵਾਈਆਂ ਤੋਂ ਠੀਕ ਹੋ ਜਾਂਦਾ।
ਹੂੰ
ਇੱਕ ਹੁੰਦਾ ਹੈਗਾ ਜਿਨ੍ਹਾਂ ਪੇਸ਼ੈਂਟਸ ਦੀ ਇਮਿਊਨਿਟੀ ਬਹੁਤ ਜ਼ਿਆਦਾ ਵੀਕ ਹੈ ਔਰ ਉਹਨਾਂ ਨੂੰ ਸਾਰਾ ਸਾਲ ਹੀ ਇਹ ਦਿੱਕਤ ਰਹਿੰਦੀ ਹੈਗੀ, ਹਾਂ, ਹਮੇਸ਼ਾ ਰਹਿੰਦੀ ਹੈਗੀ, ਤਾਂ ਇਹਦੇ ਲਈ ਉਹ ਐਂਟੀ ਹਿਸਟਾਮਾਈਨ ਬਹੁਤ ਸਾਰੀ ਡਰੱਗਸ ਲੈਂਦੇ ਰਹਿੰਦੇ ਨੇ।
ਵੀ ਹਰ ਟਾਈਮ ਹੀ। ਹੂੰ ਪੰਪ ਵੀ ਲੈਂਦੇ ਨੇ।
ਹਾਂ, ਸਿਟਰਾਜਿਨਸ ਲੈਂਦੇ ਰਹਿੰਦੇ ਹੈਗੇ। ਜਿਹੜੇ ਪੰਪ ਲੈਂਦੇ ਨੇ ਉਹ asthma ਲਈ ਪੇਸ਼ੈਂਟਸ ਲੈਂਦੇ ਨੇ, ਜਿਨ੍ਹਾਂ ਨੂੰ ਸਾਹ ਬਹੁਤ ਜ਼ਿਆਦਾ ਚੜ੍ਹਦਾ ਜਾਂ ਜਿਨ੍ਹਾਂ ਨੂੰ ਬੀਜ਼ਿੰਗ ਦੀ ਪ੍ਰੋਬਲਮ, ਜਿਵੇਂ ਫੇਫੜਿਆਂ 'ਚ ਆਵਾਜ਼ ਆਉਂਦੀ ਹੈ ਸ਼ਾਂ ਸ਼ਾਂ ਦੀ, ਕੰਨਾਂ 'ਚ ਵੀ ਆਵਾਜ਼ ਆਉਂਦੀ ਹੈ, ਟਨਾਈਟਸ ਹੋ ਜਾਂਦਾ, ਕੰਨ ਹਮੇਸ਼ਾ ਜਿਵੇਂ ਬੰਦ ਵੀ ਬੰਦ ਵੀ ਰਹਿੰਦੇ ਨੇ ਔਰ ਵੱਜੀ ਜਾਂਦੇ ਨੇ ਕੰਨ, ਅੰਦਰੋਂ ਆਵਾਜ਼ਾਂ ਹੀ ਆਉਂਦੀਆਂ ਰਹਿੰਦੀਆਂ ਨੇ, ਟਿਨਾਈਟਸ ਕਹਿੰਦੇ ਨੇ ਉਹਨੂੰ।
ਛਾਂ ਛਾਂ ਬੰਦ ਰਹਿਣੇ। ਹੂੰ
ਤੇ ਬੇਸਿਕਲੀ ਉਹਨਾਂ ਚੀਜ਼ਾਂ 'ਚ ਕਈ ਵਾਰੀ ਅਸਥਮੈਟਿਕ ਪੇਸ਼ੈਂਟਸ ਨੂੰ ਪੰਪ ਦੀ ਜ਼ਰੂਰਤ ਹੁੰਦੀ ਹੈ। ਲੇਕਿਨ ਜਿਹੜੇ ਰੇਸ਼ਾ, ਜ਼ੁਕਾਮ, ਖਾਂਸੀ, ਸਰਦੀ ਵਾਲੇ, ਇਹ ਜ਼ਿਆਦਾਤਰ ਕੀ ਕਰਦੇ ਨੇ, ਐਂਟੀ ਅਲਰਜਿਕ ਮੈਡੀਸਨਸ ਲੈ ਲੈਂਦੇ ਨੇ, ਉਹਦੇ ਨਾਲ ਦੋ ਚਾਰ ਦਿਨ ਠੀਕ ਹੁੰਦੇ ਨੇ, ਫਿਰ ਦੁਬਾਰਾ ਫਿਰ ਲੈ ਲੈਂਦੇ ਨੇ। ਇੱਦਾਂ ਹੀ ਆਪਣੀ ਬਾਡੀ ਨੂੰ ਆਲਮੋਸਟ ਜਿਹੜਾ ਹੈਗਾ ਉਹ ਚਲਾਈ।
ਉਹਦਾ ਨੁਕਸਾਨ ਹੁੰਦਾ ਜਿਵੇਂ ਸਿਟਰਾਜ਼ਿਨ ਲੈ ਲੈਂਦੇ ਨੇ?
ਹਾਂ, ਬਹੁਤ ਨੁਕਸਾਨ ਹੁੰਦਾ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਲੰਬਾ ਸਮੇਂ ਲੈਂਦੇ ਰਹਿੰਦੇ ਹੈਗੇ ਔਰ ਉਹਦਾ ਕਾਰਨ ਆਪਾਂ ਸਹੀ ਨਹੀਂ ਕਰਦੇ, ਤਾਂ ਬੇਸਿਕਲੀ ਇਹ ਜਿਹੜੀ ਜਿਤਨੀ ਵੀ ਮੈਡੀਸਨਸ ਹੈਗੀਆਂ, ਲੀਵਰ, ਕਿਡਨੀ ਔਰ ਹਾਰਟ 'ਤੇ ਨੁਕਸਾਨ ਬਹੁਤ ਜ਼ਿਆਦਾ ਦਿੰਦੀਆਂ ਹੈਗੀਆਂ।
ਸਿੱਧਾ।
ਲੇਟਰ ਔਨ ਸਟੇਜ, ਮਤਲਬ ਜਿੱਦਾਂ ਬਹੁਤ ਲੰਬਾ ਸਮੇਂ ਆਪਾਂ ਲੈ ਲਿਆ, ਜਿਵੇਂ ਪੰਜ ਛੇ ਮਹੀਨੇ ਲਗਾਤਾਰ ਹੀ ਲਈ ਜਾਵਾਂਗੇ ਆਪਾਂ, ਤਾਂ ਉਹ ਚੀਜ਼ ਦਾ ਨੁਕਸਾਨ ਹੁੰਦਾ ਹੀ ਹੁੰਦਾ ਹੈਗਾ।
ਹੂੰ
ਔਰ ਇਹਨਾਂ ਚੀਜ਼ਾਂ ਨੂੰ ਠੀਕ ਕਰਨਾ ਬਹੁਤ ਆਸਾਨ ਹੈ, ਜ਼ਰੂਰੀ ਨਹੀਂ ਦਵਾਈਆਂ ਦੇ ਨਾਲ, ਤੁਸੀਂ ਘਰ ਵੀ ਇਹਨਾਂ ਚੀਜ਼ਾਂ ਨੂੰ ਠੀਕ ਕਰ ਸਕਦੇ ਹੋ।
ਹੂੰ
ਬਹੁਤ ਸਾਰੇ ਇੱਦਾਂ ਦੇ ਨੁਸਖੇ ਹੁੰਦੇ ਹੈਗੇ ਜਾਂ ਬਹੁਤ ਸਾਰੀਆਂ ਇੱਦਾਂ ਦੇ ਹੋਮ ਰੈਮੇਡੀਜ਼, ਘਰ 'ਚ ਬੈਠ ਕੇ ਟਰੀਟਮੈਂਟ ਹੁੰਦੇ ਨੇ, ਜਿਹਦੇ ਨਾਲ ਤੁਸੀਂ ਇਹਨਾਂ ਨੂੰ ਠੀਕ ਕਰ ਸਕਦੇ ਹੋ।
ਹੂੰ
ਸਪੋਜ਼ ਕਿ ਕਿਸੇ ਨੂੰ ਵੀ ਅਗਰ asthma ਦੀ ਪ੍ਰੋਬਲਮ ਹੈਗੀ, ਤਾਂ ਉਹਨਾਂ ਨੂੰ ਮਾਰਕੀਟ 'ਚ ਬਨਕਸ਼ਾ ਮਿਲਦਾ ਹੈ। ਬਨਕਸ਼ਾ ਇੱਕ ਹਰਬ ਦਾ ਨਾਂ ਹੈ, ਜੜੀ ਬੂਟੀ ਹੈ, ਬੇਸਿਕਲੀ ਪਹਾੜਾਂ 'ਚ ਹੀ ਪਾਈ ਜਾਂਦੀ ਹੈ, ਅਪਰ ਮਾਊਂਟੇਨ ਰੀਜਨਸ 'ਚ, ਜਿੱਥੇ ਠੰਡ ਜ਼ਿਆਦਾ ਹੁੰਦੀ ਹੈ।
ਅੱਛਾ,
ਜਦੋਂ ਵੀ ਤੁਸੀਂ ਚਾय ਬਣਾਉਣੀ ਹੈਗੀ, ਚਾय 'ਚ ਤੁਸੀਂ ਇੱਕ ਥੋੜ੍ਹਾ ਜਿਹਾ ਇੰਨਾ ਕਰੀ ਲੈ ਕੇ ਉਹ ਉਹਦੇ 'ਚ ਸਿਮ ਗੈਸ 'ਚ ਤੁਸੀਂ ਉਹਨੂੰ ਚਾय ਦੇ ਵਿੱਚ ਉਹਨੂੰ ਕੜਨ ਦਿਓ, ਉਸ ਤੋਂ ਬਾਅਦ ਉਹ ਚਾय ਪੀ ਲਓ। ਵੈਸੇ ਕੋਸ਼ਿਸ਼ ਕਰੋ ਬਿਨਾਂ ਦੁੱਧ ਤੋਂ ਪੀਓ ਤਾਂ ਜ਼ਿਆਦਾ ਬੈਟਰ ਹੈ। ਜੇ ਦੁੱਧ ਵੀ ਪਾਣਾ ਹੈ ਤਾਂ ਹਾਰਡਲੀ ਇੱਕ ਚਮਚ ਦੁੱਧ ਪਾਣਾ ਹੈਗਾ, ਉਹ ਤੁਸੀਂ ਲੈ ਸਕਦੇ ਹੋ।
ਠੀਕ ਹੈ।
asthma ਲਈ ਦੂਜੀ ਰੈਮੇਡੀ ਹੈ ਗੁੜ। ਬਹੁਤ ਅੱਛਾ, ਬਹੁਤ ਅੱਛੀ ਰੈਮੇਡੀ ਹੈਗੀ। ਜਿਨ੍ਹਾਂ ਨੂੰ ਵੀ asthma ਹੈਗਾ, ਉਹ ਥੋੜ੍ਹਾ ਥੋੜ੍ਹਾ ਗੁੜ ਜਿਹੜਾ ਹੈਗਾ ਖਾਂਦੇ ਰਹਿਣ, ਉਹਦੇ ਨਾਲ ਵੀ ਉਹਨਾਂ ਨੂੰ ਜਿਹੜਾ ਬਹੁਤ ਜ਼ਿਆਦਾ ਸਾਹ ਚੜ੍ਹਦਾ ਹੈਗਾ, ਚੱਲਣੇ 'ਚ ਦਿੱਕਤ ਆਉਂਦੀ ਹੈਗੀ, ਸਾਹ ਫੁੱਲ ਜਾਂਦਾ, ਉਹਦੇ 'ਚ ਉਹ ਰਾਹਤ ਦਿੰਦੇ ਨੇ। ਇਹਦੇ ਨਾਲ ਇੱਕ ਮੈਡੀਸਨ ਘਰ ਹੀ ਤੁਸੀਂ ਬਣਾ ਸਕਦੇ ਹੋ ਬੇਸਿਕਲੀ। ਉਹਦੇ 'ਚ ਤੁਸੀਂ ਥੋੜ੍ਹਾ ਜਿਹਾ ਗੁੜ ਰਹਿਣ ਗੁੜ ਲੈਣਾ ਹੈਗਾ, ਸੌਂਠ ਲੈਣੀ ਹੈ, ਸੌਂਠ ਪਾਊਡਰ, ਸੁੱਕੀ ਅਦਰਕ ਦਾ ਪਾਊਡਰ ਲੈਣਾ ਹੈਗਾ ਔਰ ਥੋੜ੍ਹਾ ਜਿਹਾ ਸੇਂਧਾ ਨਮਕ, ਜਿਹਦੇ ਨਾਲ ਟੇਸਟ ਚੇਂਜ ਹੋ ਜਾਏ।
ਹੂੰ ਜੀ।
ਇਹ ਤੁਸੀਂ ਤਿੰਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਮਿਕਸ ਕਰ ਲਓ ਔਰ ਇਹਦੀਆਂ ਛੋਟੀਆਂ ਛੋਟੀਆਂ ਗੋਲੀਆਂ ਬਣਾ ਲਓ, ਔਰ ਤੁਸੀਂ ਜਦੋਂ ਵੀ ਖਾਣਾ ਖਾ ਲਿਆ, ਉਸ ਤੋਂ ਬਾਅਦ ਦੋ ਜਾਂ ਤਿੰਨ ਗੋਲੀਆਂ ਮੂੰਹ 'ਚ ਪਾ ਕੇ ਚੂਸ ਲੈਣੀਆਂ, ਤੇ ਇਹਦੇ ਨਾਲ ਤੁਹਾਡਾ asthma ਜਿਹੜਾ ਹੈਗਾ ਬਹੁਤ ਹੱਦ ਤੱਕ ਬੈਲੈਂਸ ਰਹਿੰਦਾ, ਤੁਹਾਨੂੰ ਪੰਪ ਦੀ ਵੀ ਜ਼ਰੂਰਤ ਨਹੀਂ ਪਏਗੀ ਇੱਦਾਂ ਦੇ ਤੁਸੀਂ ਚੀਜ਼ਾਂ ਕਰੋਗੇ ਤਾਂ।
ਹੂੰ ਠੀਕ ਹੈ। ਹੂੰ ਹੂੰ
ਔਰ ਇਸ ਤੋਂ ਬਾਅਦ ਤੁਸੀਂ ਘਰ 'ਚ ਹਮੇਸ਼ਾ ਕਪੂਰ ਰੱਖੋ, ਔਰਗੈਨਿਕ ਅੱਛਾ ਕਪੂਰ ਹੋਵੇ ਉਹ ਰੱਖੋ, ਤੇ ਉਹਦੀ ਛੋਟੀ ਜਿਹੀ ਪੋਟਲੀ ਬਣਾ ਲਓ। ਇੰਨੀ ਛੋਟੀ ਜਿਹੀ ਪੋਟਲੀ ਬਣਾ ਕੇ ਉਹਦੇ 'ਚ ਤਿੰਨ ਚਾਰ ਟੁਕੜੇ ਕਪੂਰ ਦੇ ਪਾ ਕੇ ਰੱਖੋ, ਹਮੇਸ਼ਾ ਆਪਣੀ ਪਾਕਟ 'ਚ ਕੈਰੀ ਕਰੋ। ਜਦੋਂ ਵੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਸਾਹ ਦੀ ਦਿੱਕਤ ਆ ਰਹੀ ਹੈ ਔਰ ਤੁਹਾਨੂੰ ਪੰਪ ਲੈਣੇ ਦੀ ਜ਼ਰੂਰਤ ਪੜ ਜਾਏਗੀ, ਤਾਂ ਉਦੋਂ ਤੁਸੀਂ ਉਹ ਪੋਟਲੀ ਲੈ ਕੇ ਉਹਨੂੰ ਜਸਟ ਸਮੈਲ ਕਰੋ, ਡੀਪ ਇਨਹੇਲੇਸ਼ਨ ਐਕਸਹੇਲੇਸ਼ਨ ਕਰੋ, ਖੁਸ਼ਬੂ ਲਓ ਉਹਦੀ ਕਪੂਰ ਦੀ, ਤੁਹਾਨੂੰ ਪੰਪ ਦੀ ਜ਼ਰੂਰਤ ਨਹੀਂ ਪਏਗੀ।
ਹੂੰ ਹੂੰ ਯਾਨੀ ਜਿਹੜੇ ਦਰਸ਼ਕ ਵੇਖ ਰਹੇ ਨੇ ਜਿਨ੍ਹਾਂ ਨੂੰ ਪੰਪ ਲੈਣ ਦੀ ਲੋੜ ਪੈਂਦੀ ਪੈਂਦੀ ਹੈ, ਜਿਵੇਂ ਬਾਹਰ ਮੈਂ ਪੇਸ਼ੈਂਟਸ ਨੂੰ ਲਾਇਆ, ਦੋ ਦੋ ਤਿੰਨ ਤਿੰਨ ਵਾਰ ਦਿਨ ਦੇ ਵਿੱਚ ਪੰਪ ਲੈਂਦੇ ਸੀ ਵੀ, ਯਾਨੀ ਉਹ ਇਹ ਚੀਜ਼ ਨੂੰ ਵੀ ਰੱਖ ਸਕਦੇ ਨੇ ਵੀ ਉਹ ਕਪੂਰ ਦੀ ਪੋਟਲੀ ਰੱਖ ਕੇ ਤੁਸੀਂ ਉਹਨੂੰ ਸਮੈਲ ਕਰੋ ਤੇ ਪੰਪ ਦੀ ਲੋੜ ਛੁੱਟ ਜੂਗੀ।
ਜੀ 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 ਹਾਂਜੀ ਹਾਂਜੀ ਬਿਲਕੁਲ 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 ਇਹ ਵੀ ਹੁੰਦਾ ਹੈਗਾ। ਇਹ ਹੋਮ ਰੈਮੇਡੀਜ਼ ਹੈਗੀਆਂ, ਕਿਉਂਕਿ ਸਾਰੇ ਪੇਸ਼ੈਂਟ ਜਿਹੜੇ ਨੇ ਉਹ ਦਵਾਈਆਂ ਅਫੋਰਡ ਨਹੀਂ ਕਰ ਸਕਦੇ ਲੰਮੇ ਸਮੇਂ ਲਈ, ਤਾਂ ਤੁਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆਪਣੀ ਡੇ ਟੂ ਡੇ the life 'ਚ ਲੈ ਕਰ ਆਓ, ਉਹ ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਦੇਣਗੀਆਂ।
ਬਿਲਕੁਲ।
ਔਰ ਜਿਨ੍ਹਾਂ ਨੂੰ ਵੀ asthma ਹੈ, ਰੇਸ਼ਾ, ਬਲਗਮ, ਖਾਂਸੀ, ਜ਼ੁਕਾਮ, ਟੈਨਾਈਟਸ, ਰੈਨਾਈਟਸ, ਨੱਕ ਤੋਂ ਪਾਣੀ ਨਿਕਲਦਾ ਹੈਗਾ, ਤੁਹਾਨੂੰ ਡੇਅਰੀ ਪ੍ਰੋਡਕਟ ਨਹੀਂ ਲੈਣੇ ਚਾਹੀਦੇ। ਦੁੱਧ, ਦਹੀਂ, ਪਨੀਰ, ਮਲਾਈ, ਮਿਠਾਈ, ਖੋਇਆ, ਇਹ ਚੀਜ਼ਾਂ ਤੁਹਾਨੂੰ ਯੂਜ਼ ਨਹੀਂ ਕਰਨੀਆਂ ਚਾਹੀਦੀਆਂ।
ਠੀਕ ਹੈ।
ਥੋੜੀ ਮਾਤਰਾ 'ਚ ਥੋੜਾ ਬਹੁਤ ਘਿਓ ਤੁਸੀਂ ਯੂਜ਼ ਕਰ ਸਕਦੇ ਹੋ ਔਰ ਥੋੜਾ ਚਾय ਤੁਹਾਡੇ ਲਈ ਠੀਕ ਹੈ, ਲੇਕਿਨ ਉਹ ਦੁੱਧ ਵਾਲੀ ਚਾय ਨਹੀਂ, ਜਿੱਦਾਂ ਆਪਾਂ ਕਹਿੰਦੇ ਹਾਂ ਕਾਲੀ ਚਾਹ ਅੱਛੀ ਹੈਗੀ ਜਾਂ ਫਿਰ ਇੰਗਲਿਸ਼ ਟੀ ਬਣਦੀ ਹੈ, ਉਹਦੇ 'ਚ ਇੱਕ ਅੱਧ ਚਮਚ ਦੁੱਧ ਪੈਂਦਾ ਹੈਗਾ, ਉਹ ਤੁਸੀਂ ਲੈ ਸਕਦੇ ਹੋ।
ਕਾਲੀ ਚਾਹ। ਜੀ।
ਤਾਂ ਇਹ ਚੀਜ਼ਾਂ ਤੁਹਾਡੇ ਲਈ ਬਹੁਤ ਵਧੀਆ ਰਹਿਣਗੀਆਂ।
ਠੀਕ ਹੈ।
ਜੇ ਤੁਸੀਂ ਡੇਅਰੀ ਪ੍ਰੋਡਕਟ ਛੱਡ ਦਿੰਦੇ ਹੋ ਨਾ, ਤੁਸੀਂ ਆਪਣੇ ਆਪ 'ਚ ਚੇਂਜ ਦੇਖੋਗੇ ਪੰਦਰਾਂ ਦਿਨਾਂ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਚੇਂਜ ਘਰ 'ਚ ਹੀ ਦੇਖਣ ਨੂੰ ਮਿਲ ਜਾਏਗਾ।
ਹੂੰ।
ਔਰ ਦੂਜੀ ਗੱਲ, ਰਾਤ ਨੂੰ ਜਦੋਂ ਤੁਸੀਂ ਸੋਣਾ ਹੈਗਾ, ਉਦੋਂ ਤੁਸੀਂ ਪਤੀਲੀ 'ਚ ਪਾਣੀ ਉਬਾਲੋ, ਇੱਕ ਚਮਚ ਅਜਵਾਇਨ ਪਾ ਕੇ ਉਹਨੂੰ ਉਬਾਲੋ ਔਰ ਉਹਦੇ ਨਾਲ ਭਾਫ ਲੈ ਲਓ, ਤਾਂ ਤੁਹਾਡੀ ਸਾਰੀ ਰਾਤ ਜਿਹੜੀ ਹੈਗੀ ਬੜੀ ਆਸਾਨੀ ਨਾਲ ਨਿਕਲ ਜਾਏਗੀ।
ਠੀਕ ਹੈ।
ਕਿਉਂਕਿ asthma ਵਾਲੇ ਜਿਹੜੇ ਪੇਸ਼ੈਂਟ ਹੈਗੇ, ਇਹਨਾਂ ਨੂੰ ਕਈ ਵਾਰੀ ਨਾਈਟ 'ਚ ਹੀ ਅਟੈਕ ਵੀ ਆਉਂਦੇ ਨੇ asthma ਦੇ।
ਹੂੰ ਹੂੰ
ਤੇ ਇਹ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਨ੍ਹਾਂ ਨੂੰ ਤੁਸੀਂ ਘਰ 'ਚ ਬੈਠੇ ਬੈਠ ਕੇ ਯੂਜ਼ ਕਰ ਸਕਦੇ ਹੋ।
ਤੁਸੀਂ ਆਪਣੇ ਆਪ ਡਾਕਟਰ ਆਪ ਬਣ ਸਕਦੇ ਹੋ।
ਜੀ। ਔਰ ਫਿਰ ਵੀ ਜੇ ਤੁਹਾਨੂੰ ਲੱਗੇ ਕਿ ਤੁਸੀਂ ਨਹੀਂ ਠੀਕ ਹੋ ਰਹੇ, ਹਰ ਜਗ੍ਹਾ ਤੁਸੀਂ ਇਲਾਜ ਕਰਾ ਲਿਆ, ਤਾਂ ਤੁਸੀਂ ਡਾਕਟਰ ਸ਼ਾਰਦਾ ਆਯੁਰਵੇਦਾ 'ਚ ਵਿਜ਼ਿਟ ਵੀ ਕਰ ਸਕਦੇ ਹੋ। ਆਪਣੇ ਰਿਜ਼ਲਟ ਇਹਨਾਂ ਚੀਜ਼ਾਂ 'ਚ ਬਹੁਤ ਅੱਛੇ ਹੈਗੇ।
ਹੂੰ
ਇਹਦੇ 'ਚ ਬੇਸਿਕਲੀ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਨੂੰ ਕਿੰਨੇ ਟਾਈਮ ਤੋਂ ਬਿਮਾਰੀ ਹੈ। ਕੁਝ ਕੁਝ ਪੇਸ਼ੈਂਟ ਪੰਦਰਾਂ ਵੀਹ ਵੀਹ ਸਾਲ ਤੋਂ ਵੀ ਹੈਗੇ, ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਸਮੇਂ ਲੱਗ ਜਾਂਦਾ ਹੈ, ਸਾਲ ਸਵਾ ਸਾਲ ਲੱਗ ਜਾਂਦਾ।
ਹੂੰ
ਲੇਕਿਨ ਕੁਝ ਪੇਸ਼ੈਂਟ ਇੱਦਾਂ ਦੇ ਹੁੰਦੇ ਜਿਨ੍ਹਾਂ ਨੂੰ ਹੁਣੀ ਸਟਾਰਟ ਹੋਇਆ ਪੰਜ ਸੱਤ ਮਹੀਨਿਆਂ ਤੋਂ, ਤੋਂ ਜ਼ਿਆਦਾ ਤੋਂ ਜ਼ਿਆਦਾ ਦੋ ਤਿੰਨ ਮਹੀਨਿਆਂ 'ਚ ਬਿਲਕੁਲ ਠੀਕ ਹੋ ਜਾਂਦੇ ਨੇ।
ਅੱਛਾ, ਤੁਸੀਂ ਬਿਲਕੁਲ ਆਖਰੀ ਸਵਾਲ ਹੋਊਗਾ, ਜਿਵੇਂ ਪੰਦਰਾਂ ਵੀਹ ਸਾਲ ਤੁਸੀਂ ਜ਼ਿਕਰ ਕੀਤਾ ਵੀ ਪੰਦਰਾਂ ਵੀਹ ਸਾਲ ਤੋਂ asthma ਦੀ ਪ੍ਰੋਬਲਮ ਆ ਰਹੀ ਹੈ, ਐਲਰਜੀ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਪੰਪ ਚੱਲ ਰਹੇ ਨੇ, ਇੱਦਾਂ ਹੁੰਦਾ ਵੀ ਆਯੁਰਵੈਦਿਕ ਦੇ ਨਾਲ ਆਪਾਂ ਜੁੜ ਕੇ ਉਹ ਪੰਦਰਾਂ ਵੀਹ ਸਾਲ ਦਾ ਪੰਪ ਸਾਰੀ ਜ਼ਿੰਦਗੀ ਵਾਸਤੇ ਬੰਦ ਕਰ ਦਈਏ?
ਜੀ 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 ਹਾਂਜੀ ਹਾਂਜੀ ਪੰਪ ਤਾਂ ਬੰਦ ਹੋ ਜਾਂਦਾ ਹੈ ਜਦੋਂ ਤੋਂ ਜਦੋਂ ਵੀ ਪੇਸ਼ੈਂਟ ਆਪਣੇ ਕੋਲ ਆਏਗਾ, ਚਾਹੇ ਉਹ ਦਸ ਪੰਦਰਾਂ ਸਾਲ ਤੋਂ ਹੀ ਪੰਪ ਲੈ ਰਿਹਾ, ਇਨਹੇਲਰ ਲੈ ਰਿਹਾ। ਆਪਣੇ ਕੋਲ ਤਾਂ ਇੱਦਾਂ ਦੇ ਪੇਸ਼ੈਂਟ ਹੈਗੇ ਜਿਹੜੇ ਪੰਜ ਸੱਤ ਵਾਰੀ ਵੀ ਦਿਨ 'ਚ ਇਨਹੇਲਰ ਲੈਂਦੇ ਨੇ, ਤਾਂ ਆਲਮੋਸਟ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਜਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਉਹਨਾਂ ਦੀ ਜਿਹੜੀ ਰੈਪੀਟੀਸ਼ਨਸ ਹੈ ਉਹ ਘੱਟ ਜਾਂਦੀਆਂ ਨੇ ਪੰਪ ਲੈਣ ਦੀ ਜਿੰਨੀ ਵੀ ਉਹ ਵਰਤੋਂ ਕਰਦੇ ਨੇ।
ਹੂੰ ਹੂੰ
ਉਸ ਤੋਂ ਬਾਅਦ ਆਲਮੋਸਟ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਪੰਪ ਛੱਡ ਦਿੰਦੇ ਨੇ, ਪੰਪ ਛੁੱਟ ਜਾਂਦਾ ਹੈਗਾ।
ਹੂੰ ਬਿਲਕੁਲ ਛੁੱਟ ਜਾਂਦੇ ਨੇ।
ਜੀ ਜੀ ਜੀ।
ਬਹੁਤ ਬਹੁਤ ਧੰਨਵਾਦ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਚੰਗਾ ਲੱਗਾ, ਕਿਉਂਕਿ ਜਿਹੜੇ ਦਰਸ਼ਕ ਵੇਖ ਰਹੇ ਨੇ ਤੁਹਾਡੇ ਵਾਸਤੇ, ਜਿਵੇਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਉਹ ਵੀਡੀਓ ਲੈ ਕੇ ਆਇਆ ਕਿ ਜਿਨ੍ਹਾਂ ਦੇ ਨਾਲ ਤੁਹਾਨੂੰ ਐਸੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ, ਜਿਵੇਂ ਅੱਜ ਮੈਡਮ ਨੇ ਆਖਰ ਦੇ ਵਿੱਚ ਤੁਹਾਨੂੰ ਕਈ ਨੁਸਖੇ ਦੱਸਤੇ ਕਿ ਤੁਸੀਂ ਸਿਰਫ ਆਪਣੀ ਰਸੋਈ ਤੱਕ ਜਾਓ, ਤੁਹਾਡੇ ਨਾਲ ਅਗਰ ਇਹ ਪ੍ਰੋਬਲਮਸ ਹੋ ਰਹੇ ਨੇ, ਤੁਹਾਨੂੰ ਵੀ ਛਿੱਕਾਂ ਜ਼ੁਕਾਮ ਕੰਟੀਨਿਊਸਲੀ ਹੋ ਰਿਹਾ, ਤੁਹਾਨੂੰ ਡਸਟ ਦੀ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਅਲਰਜੀ ਹੈ, ਤੁਹਾਨੂੰ asthma ਦੀ ਪ੍ਰੋਬਲਮ ਹੈ, ਤੁਹਾਨੂੰ ਪੰਪ ਲੈਣ ਦੀ ਦਿੱਕਤ ਆ ਰਹੀ ਹੈ, ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰ ਤੁਸੀਂ ਪੰਪ ਲੈ ਰਹੇ ਹੋ, ਤਾਂ ਤੁਸੀਂ ਥੋੜ੍ਹਾ ਜਿਹਾ ਵੀਡੀਓ ਨੂੰ ਪਿੱਛੇ ਕਰਕੇ ਦੇਖੋ, ਤੁਹਾਨੂੰ ਇੱਕ ਨੁਸਖਿਆਂ ਦੀ ਪਟਾਰੀ ਭੇਜੀ ਅੱਜ, ਉਸ ਵੀਡੀਓ ਨੂੰ ਤੁਸੀਂ ਪ੍ਰੋਪਰਲੀ ਗੌਰ ਨਾਲ ਸੁਣ ਲਓ।
ਅੱਛਾ।
ਬਾਕੀ ਥੱਲੇ ਐਡਰੈਸ ਮੈਂਸ਼ਨ ਕੀਤਾ ਹੋਇਆ ਮੈਂ ਇੱਧਰ, ਨੰਬਰ ਤੁਹਾਡੇ ਟੀਵੀ ਸਕਰੀਨ ਤੇ ਫਲੈਸ਼ ਹੋ ਰਹੇ ਨੇ, ਤੁਸੀਂ ਅੱਜ ਹੀ ਅਪਾਇੰਟਮੈਂਟ ਬੁੱਕ ਕਰਕੇ ਆਪਣੀ ਇੱਥੇ ਪਹੁੰਚ ਸਕਦੇ ਹੋ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਨਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਬਾਈ, ਸਿਹਤ ਸੱਚੀ ਬੜੀ ਜ਼ਰੂਰੀ ਹੈ। ਇੱਦਾਂ ਨਾ ਹੋਵੇ ਕਿ ਤੁਸੀਂ ਸਾਰੀ ਜ਼ਿੰਦਗੀ ਤੁਸੀਂ ਪੈਸਾ ਕਮਾਉਂਦੇ ਰਹੋ ਤੇ ਜਦੋਂ ਪੈਸੇ ਦਾ ਸਵਾਦ ਲੈਣ ਦੀ ਵਾਰੀ ਆਵੇ ਤੁਸੀਂ ਸਾਰਾ ਉਹ ਪੈਸਾ ਆਪਣੀ ਬਿਮਾਰੀ ਤੇ ਲਾ ਦਿਓ। ਸੋ ਬੈਟਰ ਇਹ ਹੈ ਕਿ ਤੁਸੀਂ ਪਹਿਲਾਂ ਅੱਜ ਹੀ ਗੌਰ ਕਰ ਲਓ। ਅਗਰ ਤੁਹਾਡੇ ਤੱਕ ਇਹ ਵੀਡੀਓ ਪਹੁੰਚ ਗਈ ਤਾਂ ਤੁਸੀਂ ਬਿਲਕੁਲ ਸਹੀ ਸਹੀ ਵੀਡੀਓ ਤੇ ਕਲਿੱਕ ਕਰਤਾ, ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਤਾਂ ਕਿ ਕਿਸੇ ਐਸੇ ਬੰਦੇ ਦਾ ਭਲਾ ਹੋ ਜਾਵੇ ਵੀ ਜਿਹੜਾ ਪਤਾ ਨਹੀਂ ਕਿੰਨੀਆਂ ਕੁ ਦਵਾਈਆਂ ਖਾ ਖਾ ਕੇ ਥੱਕ ਗਿਆ, ਖਰਾਬ ਕਰ ਲਈ ਉਹਨੇ ਸਿਹਤ ਵੀ ਤੇ ਆਪਣੀ ਕਿਡਨੀਆਂ ਤੇ ਵੀ ਕਿਡਨੀਆਂ ਤੇ ਵੀ ਪੂਰਾ ਫਰਕ ਪਾ ਲਿਆ। ਉਮੀਦ ਕਰਦਾ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਹੋਰ ਵੀਡੀਓਜ਼ ਸਮੇਂ-ਸਮੇਂ ਸਿਰ ਤੁਹਾਡੇ ਤੱਕ ਸਾਂਝੀ ਕਰਦਾ ਰਹੂੰਗਾ। ਤਦ ਤੱਕ ਲਈ ਮੈਨੂੰ ਗੁਰਪ੍ਰੀਤ ਸਿੰਘ ਬਾਲੂ ਦਿਓ ਇਜਾਜ਼ਤ, ਧੰਨਵਾਦ।